ਮੈਂਬਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੈ? ਦੁੱਧ ਦੇਣ ਆ ਗਏ ਹੈ?
ਐਨ ਹਾਂ ਮਹਾ ਅੱਜ ਆਹ ਆਪਣੇ ਦਸਵੀਂ ਆ, ਚੱਲਦੇ ਆਈਏ ਗੁਰੂ ਘਰ ਜਾ ਰਹੇ।
ਚੱਲ ਭਾਈ, ਦੁੱਧ ਪੁੱਤ ਦਾ ਗੁਰੂ ਘਰੇ ਦਿੰਦਾ ਹੁੰਦਾ ਹੈ।
ਹਾਂ ਹਾਂ ਹਾਂ, ਉਹਨਾਂ ਦੀਆਂ ਦਾਤਾਂ ਨੇ, ਉਹਨਾਂ ਦੀਆਂ ਹੀ।
ਹੈ ਇਹਨਾਂ ਦੇ ਦਿੱਤਾ ਸਾਰਾ ਕੁਝ। ਹਾਂ, ਕਿਵੇਂ ਨੇ ਤੁਹਾਡੇ ਦਿਮਾਗ ਦੇ ਹੁਣ?
ਉਹ ਤਾਂ ਮੈਂਬਰਾਂ ਜਿੱਦੇ ਤੁਸੀਂ ਖੜਕਾ ਕੇ ਆਏ ਸੀ ਬਹੂ ਨੂੰ, ਭਾਈ ਮੈਂ ਵੀ ਉਦੋਂ ਬਾਅਦ ਬਹੁਤ ਲਾਭ ਕਰੀ।
ਹਾਂ
ਮਹਾ ਗੱਲ ਸੁਣ ਲੈ, ਸਾਢੇ ਚੌਦਾਂ ਹਜ਼ਾਰ ਚੋਂ ਸਾਢੇ ਚੌਦਾਂ ਹਜ਼ਾਰ ਵੋਟ ਨਾਲ ਪੰਜ ਬੰਦੇ ਜਿਤਾਏ ਨੇਗੇ, ਕਿਸੇ ਗੱਲ ਤੇ ਜਿਤਾਏ ਨੇ।
ਹਾਂ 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 ਹਾਂ
ਆ ਜਿਹੜੇ ਪੰਚਾਇਤ ਹੁੰਦੀ ਹੈ ਨਾ, ਜੱਜ ਦੇ ਬਰਾਬਰ ਦੀ ਪਾਵਰ ਹੁੰਦੀ ਹੈ ਇਹਨਾਂ ਕੋਲੇ ਭਾਈ।
ਹਾਂ, ਸਹੀ ਗੱਲ ਹੈ। ਹਾਂ,
ਹਾਂ, ਉਹ ਤਾਂ ਫਿਰ ਉਹਨੇ ਅੰਦਰ ਜਾ ਕੇ ਕੋਈ ਕਿਤਾਬ ਪੜ੍ਹੀ ਜਿਹਦੇ ਵਿੱਚ ਪੰਚਾਇਤ ਦੀਆਂ ਸ਼ਕਤੀਆਂ ਸੀ।
ਪਾਵਰਾਂ ਲਿਖੀ ਦੀ ਚਾ।
ਹਾਂ, ਫਿਰ ਭਾਈ ਉਹਦੇ ਦੀ ਸ਼ਾਂਤ ਆ। ਦੇਖੋ ਆਪਾਂ ਨੂੰ ਤਾਂ ਨਹੀਂ ਕੁਛ ਬੋਲੀ, ਨਾ ਲਾਣੇਦਾਰਨੀ ਨੂੰ ਕੁਛ ਬੋਲੀ, ਆਪਸ ਚ ਨੇ ਉਹ ਤੀਵੀਂ ਬੰਦਾ ਜਿਵੇਂ ਮਰਜ਼ੀ ਬੋਲੀ ਜਾਣਾ।
ਹਾਂ ਹਾਂ, ਉਹ ਚੱਲ ਭਾਈ, ਦੋ ਭਾਂਡੇ ਤੀਵੀਂ ਬੰਦੇ ਦੀ ਲੜਾਈ ਕੌਣ ਮੁਕਾ ਸਕਦਾ?
ਹਾਂ
ਇਹ ਤਾਂ ਜੱਜ ਨਹੀਂ ਮੁਕਾ ਸਕਦਾ ਤੀਵੀਂ ਬੰਦੇ ਦੀ ਲੜਾਈ ਤਾਂ।
ਆ ਆਪਦਾ ਆਪ ਸਮਝ ਲੈਣਗੇ, ਆਪਾਂ ਨੂੰ ਤਾਂ ਕੋਈ ਉਹ ਨਹੀਂ।
ਹੈ ਦੋ ਰੋਟੀਆਂ ਦਿੰਦੀਆਂ ਨੇ ਮੱਗਰਾ ਖਾ ਲਈ ਹੈ, ਹੌਲੀ ਹੌਲੀ ਆਪੀ ਦੇਣ ਲੱਗ ਜਾਣਗੇ ਕਿ ਨਹੀਂ?
ਹਾਂ ਵਾਹ ਨਾ ਹੁਣ ਉਹਦੇ ਦੀ ਠੀਕ ਹੈ, ਚਾਹ ਵੀ ਫੜਾਉਂਦੀ ਆ। ਪਹਿਲਾਂ ਤਾਂ ਸਾਡੇ ਤੇ ਮੁਸ਼ਕ ਆਉਂਦੀ ਤੇ ਉਹਨੂੰ
ਤੈਨੂੰ ਇੱਕ ਉਹਨੂੰ ਉਹਨੂੰ ਹਜੇ ਜੱਜ ਦੀ ਜੱਜ ਦੀ ਤੇ ਪੰਚਾਇਤ ਮੈਂਬਰ ਦੀ ਪਾਵਰ ਨਹੀਂ ਪਤਾ ਵੀ ਸੇਮ ਹੈ ਦੋਨਾਂ ਦੀ।
ਪਤਾ ਨਹੀਂ ਸੀ। ਹਾਂ
ਉਨੀ ਕੇਸ ਹੀ ਜੱਜ ਕੋਲੇ ਹੁੰਦੇ, ਉਨੀ ਮੈਂਬਰ ਕੋਲੇ ਹੁੰਦੇ ਨੇ ਪਿੰਡ 'ਚ।
ਹਾਂ ਨਾ ਹੁਣ ਤਾਂ ਭਾਈ ਦੇਖ
ਸਾਡੇ ਪਿੰਡਾਂ ਦੇ ਵਿੱਚ ਤਾਂ ਭਾਈ ਪੰਚਾਇਤ ਮੈਂਬਰ ਹੀ ਜੱਜ ਨੇ।
ਹੋਰ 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 ਹਾਂ, ਅਸੀਂ ਤਾਂ ਕਦੇ ਗਏ ਨਹੀਂ ਕੋਰਟ ਕਚਹਿਰੀਆਂ ਜੀਆਂ, ਸਾਡੇ ਕੋਈ ਉਹ ਪਿਓ ਦਾਦੇ ਨਹੀਂ ਗਏ ਕਦੇ।
ਹੈ ਅਸੀਂ ਤਾਂ ਰੌਲੇ ਨਿਬੇੜਦੇ ਸੀ। ਹਾਂ, ਓਏ ਅਸਲ ਵਿੱਚ ਗਲਤੀਆਂ ਆਪਣੇ 'ਚ ਹੀ ਨੇ। ਜੇ ਮੈਨੂੰ ਐ ਦੱਸ, ਗੁਰੂ ਮਹਾਰਾਜ ਅੱਗੇ ਅੱਗੇ ਖੜ ਕੇ ਬਚਨ ਕਰੇ ਹੁਣ ਸਾਂਝੇ ਹੈ, ਲਾਵਾਂ ਲਈਆਂ ਹੋਣ, ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਲਾਵਾਂ ਲਈਆਂ ਹੋਣ, ਬੰਦਾ ਸੌ ਸ਼ਰਮ ਮੰਨਦਾ ਹੈ।
ਹਾਂ ਹਾਂ, ਕੋਈ ਲਾਵਾਂ ਲਈਆਂ ਹੁੰਦੀਆਂ। ਹਾਂ, ਮੰਨਦਾ ਮੰਨਦਾ ਮੰਨਦਾ।
ਹੁਣ ਮੇਰੀ ਗੱਲ ਸੁਣ, ਕਚਹਿਰੀਆਂ ਜਾ ਕੇ ਉਹਨੇ ਉਹਦੇ ਹਾਰ ਪਾਤਾ, ਉਹਨੇ ਉਹਦੇ ਹਾਰ ਪਾਤਾ, ਕਿਹਦੀ ਸ਼ਰਮ ਕਿਹਦੀ ਮੰਨਣਗੇ?
ਕੋਈ ਗੱਲ ਬਣੀ ਭਲਾ ਹੈ? ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ।
ਹੈ ਗੁਰੂ ਮਹਾਰਾਜ ਹਰੇਕ ਪਿੰਡ ਦੇ ਵਿੱਚ ਬਿਰਾਜਮਾਨ ਨੇ।
ਹਾਂ ਬਿਲਕੁਲ ਬਾਈ।
ਹੈ ਕਾਹਦੇ ਵਾਸਤੇ ਬਿਰਾਜ?
ਹਾਂ
ਦੁੱਖ ਸੁੱਖ ਦੇ ਵਿੱਚ ਗੁਰੂ ਮਹਾਰਾਜ ਆਪ ਜਾਂਦੇ ਨੇ ਚੱਲ ਕੇ।
ਹਾਂ ਹੋਰ
ਹੈ ਜੇ ਨਾ ਸਾਹਮਣੇ ਬਚਨ ਹੋ ਜਾਣਾ, ਆਪਾਂ ਅਕਸਰ ਐਵੇਂ ਹੀ ਕਹਿ ਦੇਣਾ, ਸਵਾਖਲੀ ਕਹਿ ਦਿੰਦੇ ਆ ਵੀ ਭਾਈ ਜੇ ਝੂਠ ਬੋਲਦਾ ਖੋਲ ਗੁਰੂ ਘਰ ਦਾ ਕੁੰਡਾ,
ਹਾਂ ਹਾਂ ਹਾਂ, ਕੁੰਡਾ, ਹਾਂ ਚੜ ਗੁਰੂ ਘਰੇ।
ਚੜ ਹਾਂ ਕਰ ਗੁਰੂ ਗੁਰੂ ਘਰ ਕਣੀ ਹੱਥ।
ਹਾਂ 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 ਹਾਂ,
ਇਹ ਬਾਈ ਬਹੁਤ ਵੱਡਾ ਉੱਚ ਦਾ ਪੀਰ ਹੈ ਗੁਰੂ ਗ੍ਰੰਥ ਸਾਹਿਬ।
ਗੱਲਾਂ ਬਣੀਆਂ ਨੇ।
ਹਾਂ, ਇਹਦੀ ਇਹਨੂੰ ਕੋਈ ਝੂਠਾ ਨਹੀਂ ਸਾਬਤ ਕਰ ਸਕਦਾ, ਇਹਨੂੰ ਤਾਂ ਜੱਜ ਕਚਹਿਰੀ ਨਹੀਂ ਕਰ ਸਕਦੀਆਂ।
ਹਾਂ ਹੋਰ ਲੈ ਹੋਰ, ਉਹ ਵੀ ਪਹਿਲਾਂ ਉਹ ਤੇ ਹੱਥ ਰਖਾਉਂਦੇ ਨੇ।
ਹਾਂ, ਗਲਤੀ ਆਪਣੇ ਚ ਹੈ ਜਿਹੜੇ ਆਪਾਂ ਕਚਹਿਰੀਆਂ ਨੂੰ ਕਹਿਣ ਲੱਗੇ ਵੀ ਕਚਹਿਰੀਆਂ 'ਚ ਹੀ ਵਿਆਹ ਕਰੋ ਜਵਾਕਾਂ ਦਾ।
ਹਾਂ ਹੋਰ ਹੋਰ ਹੋਰ
ਹੈ ਆਪਣੇ ਬਾਤ ਤਾਂ ਦੇਖ, ਗੁਰਦੁਆਰੇ ਦੀ ਉੱਚੀ ਹੋਰ ਸ਼ਕਤੀ ਕਿਹੜੀ ਹੈ?
ਓਏ ਆਪ ਕਰਾਉਂਦੇ ਨੇ ਮੈਂਬਰ, ਆਪ ਕਰਾਉਂਦੇ ਨੇ ਆਪ ਜਾ ਕੇ।
ਗਲਤੀਆਂ ਨੇ ਫਿਰ, ਉਹ ਗਲਤੀਆਂ ਤਾਂ ਤਾਂ ਭੁਗਤੀ ਜਾਂਦੇ ਨੇ।
ਹਾਂ ਆ ਤਾਂ ਹੀ ਤਾਂ ਭੁਗਤਦੇ ਨੇ।
ਤੂੰ ਮੈਨੂੰ ਐ ਲਾ ਲੈ, ਆਪਣਾ ਕਦੇ ਵਿਆਹ ਦਾ ਰੌਲਾ ਪਿਆ?
ਨਾ ਬਈ ਕਦੇ ਨਹੀਂ ਪਿਆ ਨਾ।
ਨਾ ਤੇਰਾ ਪਿਆ, ਨਾ ਮੇਰਾ ਪਿਆ, ਨਾ ਹਾਂ ਨਾ ਭਾਈ ਪਿੰਡ ਦੇ ਸਿਆਣੇ ਬੰਦੇ ਨੇ ਜਿਹੜੇ ਅਨਪੜ੍ਹ ਬੰਦੇ ਸੀ ਕਿਤੇ ਰੌਲਾ ਪਿਆ
ਆ ਗਊ ਆ ਵਿਚਾਰੀ ਦੇਖ। ਨਾ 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 ਨਾ।
ਹੈ? ਕਿਉਂ ਨਹੀਂ ਪੈਂਦਾ? ਜਿਹੜਾ ਸੌ ਸੌ ਬੰਦਾ ਬਰਾਤ ਆ ਜਾਂਦਾ ਸੀ, ਅਗਲੀ ਦੀ ਸ਼ਰਮ ਮੰਨਦੀ ਸੀ ਵੀ ਸੌ ਬੰਦਾ ਵਿਆਹੁਣਾ ਆਇਆ ਸੀ।
ਹਾਂ ਹਾਂ, ਸਾਰਿਆਂ ਦੇ ਸਿਰਾਂ ਤੇ
ਹੁਣ ਹੁਣ ਜਾਂਦਾ ਕੌਣ ਹੈ ਇਹਨਾਂ ਨੂੰ ਵਿਆਹੁਣਾ? ਦੋ ਹੀ ਜੀ ਹੁੰਦੇ ਨੇ, ਕਾਰ 'ਚ ਬਹਿ ਕੇ ਵਗ ਜਾਂਦੇ ਨੇ।
ਦੋਏ ਜੀ,
ਹੈ ਆ ਚੱਲ ਆਪਾਂ ਕੀ ਲੈਣਾ।
ਉਹ ਫਿਰ ਰਹਿ ਵੀ ਦੋਏ ਜੀ ਜਾਂਦੇ ਨੇ, ਕਿਸੇ ਦਾ ਕੀ ਲੈਣਗੇ ਭਾਈ। ਹੈ ਹਾਂ ਚੰਗਾ ਮੈਂਬਰਾ, ਆ ਵਧੀਆ ਕੀਤਾ ਤੁਸੀਂ।
ਹੋਰ ਠੀਕ ਠਾਕ ਹੈ? ਚੱਲ ਵਧੀਆ ਵਧੀਆ। ਆ ਜੀ, ਮੈਂ ਵੀ ਆਉਂਗਾ ਜਾਂ ਭੋਗ ਦੇ ਟਾਈਮ ਆਉਂਗਾ।
ਹਾਂ ਹਾਂ ਆਵਾਂਗੇ ਆਵਾਂਗੇ, ਨਾਲੇ ਉਹ ਜਵਾਕ ਕਹਿੰਦੇ ਸੀ ਆਉਣ ਨੂੰ।
ਹਾਂ ਚੱਲ ਠੀਕ ਆ ਭਾਈ।
ਹਾਂ ਠੀਕ ਹੈ।
ਹੈ ਕੁੜੇ ਸਰਬੀ, ਰਾਤ ਕੀ ਹੋਗਾ ਤੀ?
ਆਓ।
ਬਾਲੀ ਖੜਕਾ ਦੜਕਾ ਜਾ ਹੋਈ ਜਾਂਦਾ ਤੀ।
ਕੁਛ ਨਹੀਂ ਹੋਇਆ ਨੀ।
ਹੋਇਆ ਤਾਂ ਕਿਉਂ ਨਹੀਂ, ਗੱਲ ਤਾਂ ਕੋਈ ਹੋਈ ਹੋਣੀ।
ਤੂੰ ਆ ਤਸਲਾ ਚੱਕ।
ਇਹ ਤਾਂ ਮੈਂ ਚੱਕ ਲੂੰਗੀ, ਬਿਨਾਂ ਗੱਲ ਦੀ ਲੜਾਈ ਤਾਂ ਨਹੀਂ ਹੈਗੀ।
ਆਹੋ, ਘਰਾੜੇ ਮਾਰਦਾ ਸੀ ਰਾਤ, ਮੈਂ ਟੋਕਤਾ ਮਾੜਾ ਜਿਹਾ।
ਲੈ ਪਾ ਦੇ।
ਨਹੀਂ ਤੇਰੇ ਤੋਂ ਕਾਹਦਾ ਓਹਲਾ, ਤੈਨੂੰ ਪਤਾ ਹੀ ਹੈ ਨਾ ਨਿੱਕਾ ਨਿਆਣਾ ਤੇਰੇ ਹੁੰਦਾ ਨਾ ਮੇਰੇ ਹੁੰਦਾ। ਦੋ ਤਿੰਨ ਕੇਸ ਤੇਰੇ ਖਰਾਬ ਹੋ ਗਏ, ਦੋ ਤਿੰਨ ਕੇਸ ਮੇਰੇ ਖਰਾਬ ਹੋ ਗਏ। ਮੇਰੀ ਮੰਮੀ ਨੇ ਲਈ ਸੀ ਪੁੱਛ
ਅੱਛਾ
ਕਿਸੇ ਸਿਆਣੇ ਤੋਂ, ਉਹ ਖੇਤ ਵਾਲਾ ਬਾਬਾ ਨਹੀਂ?
ਹਾਂ, ਅੱਛਾ ਅੱਛਾ, ਉਹ ਖੇਤ ਵਾਲੇ ਬਾਬੇ ਦੀ ਰੋਕ ਉਹਨਾਂ ਨਿਕਲੀ ਹੋਣੀ, ਜਿਹੜੀ ਛੜੇ ਬਾਬੇ ਦੀ ਖੇਤ ਮਟੀ ਨਹੀਂ ਹੈਗੀ ਆਪਣੇ।
ਹਾਂ ਹਾਂ, ਉਹਦੀ ਹੀ ਨਿਕਲੀ ਆ।
ਅੱਛਾ, ਫਿਰ ਕੀ ਦੱਸਿਆ ਉਹਨੇ?
ਹੁਣ ਬਾਬੇ ਨੇ ਛੇ ਮਹੀਨੇ ਪਰਹੇਜ਼ ਦੱਸਿਆਗਾ, ਕਹਿੰਦਾ ਨਾ ਤਾਂ ਛਿਲੇ ਵਾਲੇ ਦੇ ਘਰੇ ਜਾਣਾ, ਨਾ ਮਰਗਤ ਤੇ ਜਾਣਾ, ਤੇ ਨਾ ਆਪਦੇ ਬੰਦੇ ਦਾ ਪਰਛਾਵਾਂ ਲੈਣਾ।
ਕਿਵੇਂ? ਅੱਛਾ
ਨਹੀਂ ਜੈ ਖਾਣੇ ਦਾ ਸਰਾਣਾ ਮੈਂ ਵਿੱਚ ਰੱਖ ਲਿਆ, ਉਹ ਸਰਾਣਾ ਚੱਕਦਾ ਸੀ, ਮੈਂ ਚੱਕਣ ਨਹੀਂ ਦਿੱਤਾ। ਐਸੇ ਗੱਲ ਦੀ ਲੜਾਈ ਸੀਗੀ।
ਅੱਛਾ, ਲੜਾਈ ਉਹ ਸਾਰੀ ਸਰਾਣੇ ਦੀ ਤੀ। ਆ ਬਾਈ ਵੀ ਜੈ ਖਾਣਾ ਦਾ ਬੌਲਾ ਤੀ ਵੀ ਮਾਰ ਕੇ ਪਾਸਾ ਤੂੰ ਸਰਾਣੇ ਦੇ ਇੱਧਰ ਟੱਪ ਜਾ, ਇਹ ਕਿਹੜਾ ਗਾਂ ਪਾਕਿਸਤਾਨ ਦੀ ਹੱਦ ਹੈ ਵੀ ਟੱਪਿਆ ਨਹੀਂ ਜਾਂਦਾ।
ਚੱਲ ਲੁੱਚੀ ਆ ਚੱਕ,
ਲੈ ਚਕਾ ਦੇ।
ਮਸ਼ਕਰੀਆਂ ਆਉਂਦੀਆਂ ਤੈਨੂੰ।
ਓ ਵੀਰੇ,
ਆ ਠੀਕ ਆ।
ਕੀ ਕਰਦਾ ਬੈਠਾ ਓਏ?
ਆਏ
ਉਰੇ ਬੈਠਾ ਕੀ ਕਰਦਾ?
ਜੇਸੀਬੀ ਦੀ ਖਦਾਈ ਜੀ ਦੇਖਦਾ ਬਾਹ ਦੇਖ ਲਈਏ। ਪੈਰ ਤਾਂ ਯਾਰ ਦੀ ਜਦੋਂ ਅੰਦਰ ਜਾਂਦੀ ਆ ਇੰਨੀ ਮਿੱਟੀ ਕੱਢ ਲਿਆਉਂਦੀ ਆ ਬਾਈ।
ਭੈਣ ਦੇ ਖਾਦਮਾ ਧੜਕੀ ਆ ਕੇ ਬਹਿ ਗਿਆ ਓਏ।
ਮੈਂ ਤਾਂ ਰਾਤ ਦਾ ਬੈਠਾ ਉਰੇ, ਰਾਤ ਦਾ ਯਾਰ।
ਹੈਂ
ਮੈਂ ਕਰਾਈਆਂ ਦੀ ਝਾਂਜਰਾਂ ਜੀਆਂ, ਮੈਂ ਬਾਗਾ ਚਰਨੋਂ ਨੂੰ ਦੇਣਾ। ਭੈਣ ਦੇ ਯਾਰ ਦੀ ਕੰਧ ਨਹੀਂ ਟੱਪੀ ਗਈ, ਮੈਂ ਆ ਕੇ ਉਰੇ ਬਹਿ ਗਿਆ।
ਉਰੇ ਤੇਰੀ ਮਰਦਾਨਗੀ ਤੇ ਆ ਫੂ ਸਾਲਾ, ਤੇ ਤਾਂ ਸੱਤ ਫੁੱਟ ਦੀ ਕੰਧ ਟੱਪੀ ਗਈ, ਟੱਟੂ ਦਾ ਮਰਦਾਂ ਤੂੰ।
ਭਾਗੂਆ ਸਮਾਂ ਸਮਾਂ ਬੇਕ ਹੁੰਦਾ, ਕਦੇ ਕਦੇ ਤਾਂ ਬੰਦਾ ਖਾ ਕੇ ਮਾਲ ਪਾਕਿਸਤਾਨ ਦਾ ਬਾਰਡਰ ਟੱਪ ਜਾਂਦਾ, ਕਦੇ ਭੈਣ ਦਾ ਯਾਰ ਸਰਾਣਾ ਨਹੀਂ ਟੱਪਿਆ ਜਾਂਦਾ ਬੰਦੇ ਤੋਂ ਬਾਈ। ਓ
ਸਰਾਂ ਵਾਲੀ ਗੱਲ, ਤੇਰੇ ਕੋਲ ਕਿਹੜਾ ਭੈਣ ਖੜਾ ਕੇ ਗਿਆ ਓਏ?
ਕਹਿੰਦੇ ਮਾਤਾ ਧਾਰਨ ਦਿੱਤੀ ਐ।
ਚੱਲ ਕੋਈ ਨਾ,
ਹੈਂ ਤੂੰ ਕਿੱਧਰੋਂ?
ਇਧਰ ਪੱਤਰਕਾਰ ਆ ਰਹੇ ਭਾਈ ਨੂੰ ਇੰਟਰਵਿਊ ਦੇ ਕੇ ਆਪਦੀ।
ਹਾਂ ਮੇਰੀ ਵੀ ਦਵਾ ਦੇ, ਤੂੰ ਇਹ ਲੱਗਾ ਕਰਨ ਕੰਜਰ ਦੇ।
ਤੇਰਾ ਸਾਲਾ ਮੈਂਬਰ ਨੂੰ ਇੱਕੀ ਦਾ ਕੰਮ ਹੁੰਦਾ ਲੋਕਾਂ ਦੇ ਕਲੇਸ਼ ਚ ਵੜਨਾ।
ਆ
ਕੁੜੀ ਚੋਂ ਦੀ ਲੜਾਈ ਭੈਣ ਦੇ ਤੀਜੀ ਪੱਤੀ ਜੀ ਹੁੰਦੀ ਐ, ਰੌਲਾ ਮੈਂਬਰ ਦੇ ਘਰੇ ਪਾਈ ਜਾਂਦਾ ਕਿ
ਗੱਲ ਤਾਂ ਸਿਆਣੀਆਂ ਭਾਂ ਦਾ ਲੋਕ।
ਹੈ ਤੀਵੀਂ ਕਿਸੇ ਦੀ ਭਾਈ ਦੀ ਟੈਨਸ਼ਨ ਕੋਈ ਲਈ ਜਾਂਦਾ।
ਆ ਸਹੀ ਗੱਲ ਹੈ, ਇਹ ਤਾਂ ਭੈਣ ਦਾ ਯਾਰ ਕਲੇਸ਼ ਹੀ ਆ ਯਾਰ ਮੈਨੂੰ ਲੱਗਦਾ।
ਉਹ ਹੋਰ ਭੈਣ ਦੀ ਕਲੇਸ਼ ਆ, ਹੋਰ ਕੀ ਇਹ ਚ?
ਤੂੰ ਲਾਲਾ ਸਾਹਿਬ, ਲੋਕਾਂ ਨੂੰ ਸਵੇਰੇ ਚਾਹ ਨਾਲ ਬਿਸਕੁਟ ਆਉਂਦੇ ਨੇ, ਭਾਵੇਂ ਚੋਂ ਦੀ ਮੈਂਬਰ ਨੂੰ ਕਲੇਸ਼ ਦੀ ਖਬਰ ਆਉਂਦੀ ਹੈ, ਰੌਲੇ ਦੀ ਖਬਰ ਆਉਂਦੀ ਆ ਬਾਈ।
ਆਹੀ ਕੰਮ ਹੋਇਆ ਪਿਆ, ਆਹੀ ਕੰਮ ਹੋਇਆ ਪਿਆ।
ਹੈਂ ਹਾਂ, ਜਨਾਨੀ ਕਿਸੇ ਦੀ ਭੱਜੀ।
ਇਹਦਾ ਕੁੱਲ ਮਿਲਾ ਕੇ ਮੈਂ ਤੱਤ ਕੱਢ ਲਿਆ।
ਹਾਂ
ਜਿਹੜੀਆਂ ਪਹਿਲੇ ਦਿਨ ਫੋਟੋ ਫੋਟੋ ਦੀ ਕਰਾ ਕੇ ਹਾਰ ਹੂਰ ਜੇ ਪਾਉਂਦੇ ਨੇ, ਬਸ ਉਹੀ ਚੜਾਈ ਆ। ਉਦੋਂ ਬਾਅਦ ਤਾਂ ਮੇਰੇ ਸਾਲ ਦਾ ਮੈਂਬਰ ਦੀ ਭੈਣ ਦੇ ਕੁੱਤੇ ਜਿੰਨੀ ਯਾਦ ਨਹੀਂ ਪੁੱਛਦਾ ਕੋਈ।
ਹਾਂ ਬਸ ਸਹੀ ਗੱਲ ਆ ਭਾਈ।
ਬਸ ਕਲੇਸ਼ ਚ ਵਾੜਨਾ, ਕਲੇਸ਼ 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 ਕਲੇਸ਼।
ਇਹ ਜਿਹੜਾ ਬੰਦਾ ਜਿਹੜਾ ਬੰਦਾ ਜੀ ਜੱਜ ਪੈ ਗਿਆ, ਨਾ ਘਰ ਦਾ ਰਹਿੰਦਾ, ਨਾ ਲੋਕਾਂ ਦਾ ਰਹਿੰਦਾ।
ਤੈਨੂੰ ਮੈਂ ਇੱਕ ਗੱਲ ਦੱਸਦਾ, ਇਹ ਦੁੱਖ ਦਰਦ ਮੈਂਬਰਾਂ ਨੂੰ ਇਹ ਪਤਾ ਗੱਲਾਂ ਦਾ ਹੈ।
ਹਾਂ ਹਾਂ ਲੋ ਸਹੀ ਆ, ਸਹੀ ਆ ਮੇਰਾ ਵੀਰ, ਸਹੀ ਆ।
ਭੈਣ ਦਾ ਹੱਥ ਨੂੰ ਪੰਜ ਲੀਟਰ ਦਾ ਦੁੱਧ ਲੱਗ ਜਾਂਦਾ ਹਰੇਕ ਮੈਂਬਰ ਦੇ ਘਰੇ।
ਹਾਂ ਠੀਕ ਆ, ਸਹੀ ਗੱਲ ਆ। ਲੱਗਦਾ ਲੱਗਦਾ ਭਾਵੇਂ ਦਾ ਯਾਰ, ਕਿਉਂ ਨਹੀਂ ਲੱਗਦਾ। ਹੋਰ ਲੈ ਲੈ ਆ ਫਿਰ ਨਵਾਂ ਹੈ ਤੇਰਾ।
ਹੋਰ ਇਹਦਾ ਜੱਸੇ ਨੇ ਲੈ ਕੇ ਦਿੱਤਾ ਓਏ, ਭੈਣ ਦਾ ਉੱਥੇ ਦਾ ਬਰੇਟੇ ਦਾ ਬਣਿਆ ਹੋਇਆ।
ਆ ਕਹਿੰਦੇ ਅਮਲੀ ਦਾ ਭੁੱਕੀ ਬਣਾ, ਭਾਗੂ ਦਾ ਗੰਡਾਸੇ ਬਣਾ, ਜਮਾ ਨਹੀਂ ਸਰਦਾ ਓਏ। ਹੈ ਆ
ਓਏ ਇਹ ਤਾਂ ਸ਼ਾਸਤਰ ਹੈ, ਕਈ ਵਾਰ ਰੌਲੇ ਰਾਲੇ ਚ ਜਾਈਦਾ ਹੁੰਦਾ, ਜੇ ਕੋਈ ਤਿੰਨ ਪੰਜ ਹੀ ਕਰਿਆ ਦਿਖਾ ਦੇਈਦਾ ਹੁੰਦਾ।
ਇਹ ਤਿੱਖਾ ਨਾ ਕਰਾਈ ਇਹਨੂੰ, ਐਂ ਰੱਖੀ ਇਹਨੂੰ, ਤਿੱਖਾ ਨਾ ਕਰ। ਤੇਰਾ ਗੁੱਸਾ ਭੈੜਾ ਐਵੇਂ ਕੰਜਰ ਦਾ, ਗੁੱਸੇ 'ਚ ਕਿਸੇ ਦੇ ਮਾਰਿਆ ਜਾਏ ਜਾਂਦੀ ਕਰ ਦੇਗਾ ਮੇਰਾ ਵੀਰਾ। ਹੋਰ
ਮੈਂ ਤਾਂ ਇਹ ਲਾਲਾ ਅੱਜ ਕਹਿੰਦਾ ਕੁੜੀ ਜੀ ਉਹਨਾਂ ਦੀ ਬੜਕ ਬੜਕ ਪਵੇ ਉਹਦੇ ਬਾਪ ਨੂੰ, ਕਹਿੰਦੀ ਮੈਂ ਉੱਥੇ ਹੀ ਵਿਆਹ ਕਰਾਉਂ।
ਹਾਂ ਕੀ ਕਹਿੰਦੀ ਆ ਹੁਣ?
ਆ ਜਦੋਂ ਦਿਖਾਇਆ ਉਹਨੂੰ, ਭੈਣ ਦਾ ਮੂੰਹ ਦੀ ਝੱਗ ਵਾਂਗੂ ਬਹਿ ਗਈ, ਕਹਿੰਦੀ ਜਿਵੇਂ ਮਰਜ਼ੀ ਕਰ ਲਈ।
ਹਾਂ ਪਤਾ ਲੱਗ ਗਿਆ ਫਿਰ ਭਾਗੂ ਰੀ ਕੀ ਹੈ ਨਾ। ਹੈਂ।
ਆਹ ਕੁੱਤ ਕਲੇਸ਼ ਆ।
ਗੱਲ ਤਾਂ ਹੈਗੀ ਐ, ਪ੍ਰਧਾਨ ਅੱਜ ਬਿੱਗੇ ਚ ਹੋ ਜੂ, ਬਿੱਗੇ ਚ।
ਸਹੀ ਗੱਲ ਆ ਓਏ,
ਆਖਰ ਚੀਜ਼ ਵੀ ਮਸਤ ਮਸਤ ਆ ਨਾ।
ਸਹੀ ਗੱਲ ਆ। ਕਿਹੜੂ ਬੰਦਾ ਤੂੰ ਤੇਜ਼ ਆ ਓਏ ਭੈਣ।
ਮੈਂ ਤੈਨੂੰ ਤਾਂ ਹੀ ਕਹਿਣਾ, ਮੇਰੇ ਅੰਡਰ ਚੱਲੇਗਾ ਨਾ, ਕੰਮੀ ਵਾਲਾ ਤਾਂ ਕੁਛ ਵੀ ਨਹੀਂ।
ਪ੍ਰਧਾਨ ਜੀ ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ।
ਪੈਰੀ ਪੈਨੇ ਆ ਜੀ।
ਆਹ ਚਲੋ ਆ ਜਾਓ ਰੇ, ਆ ਜਾਓ ਆ ਜਾਓ, ਇੱਧਰ ਦੀ ਆ ਜਾਓ। ਮੂੰਹ ਨਹੀਂ ਬੈਂਦੇ ਹੁੰਦੇ ਮੌਤ ਦੇ, ਸਾਈਡ ਤੇ ਬੈਂਦੇ ਹੁੰਦੇ ਨੇ। ਇੱਧਰ ਇੱਧਰ ਆਵਾ ਤੂੰ ਵੀ, ਮਾਂ ਕੰਨੀ ਬੈਂਦੇ ਹੁੰਦੇ ਕਾਲ ਦੇ।
ਇੱਧਰ ਆਵਾਂ? ਠੀਕ ਹੈ ਜੀ।
ਉਰੇ ਬਾਈ
ਬਹਿ ਜਾ ਬਹਿ ਜਾ ਬਹਿ ਜਾ। ਆ ਹੋਰ ਜਾਉਂਦਾ ਰਹਿ।
ਪ੍ਰਧਾਨ ਜੀ,
ਕਿੱਧਰ ਫਿਰਦੇ ਨੇ ਮੇਰੇ ਪੁੱਤ?
ਉਹ ਆਈ ਖੁਸ਼ਖਬਰੀ ਵਾਲੀ ਗੱਲ ਆ ਜੀ।
ਕੀ ਕੁਝ ਕੰਮ ਨਹੀਂ ਕਰਤੀ?
ਆਹ ਦੇਖੋ ਜੀ,
ਇਹ ਹਜ਼ਾਰ ਰੁਪਿਆ ਓਏ ਹੈਂ?
ਇਹਨੇ ਕੀਤਾ ਹੀ ਕੰਮ, ਇਹਨੇ ਕੀਤਾ ਹੀ।
ਆਏ ਓਏ, ਇੱਕੋ ਦਿਲ ਕਿੰਨੀ ਵਾਰੀ ਜਿੱਤੇਗਾ ਤੂੰ?
ਲੁੱਟ ਲਿਆਂਦਾ,
ਆ ਆ ਉਰੇ ਆ, ਮੇਰੇ ਮੇਰੇ ਛਾਤੀ ਨਾਲ ਲੱਗ ਮੇਰਾ ਪੁੱਤ, ਆ ਮੇਰੀ ਡਾਡਾ
ਲੁੱਟ ਲਿਆਂਦਾ ਜੀ। ਬੁੜੀ ਬੁੜੀ ਪੈਨਸ਼ਨ ਕਢਾ ਕੇ ਆਈ ਤੀ ਜੀ, ਇਹਨੇ ਨਿਗਾਹ ਰੱਖੀ, ਮੈਂ ਰਾਖੀ ਤੇ ਖੜ ਗਿਆ, ਬੋਚ ਕੇ ਦੇਣੇ ਜਾ ਕੇ ਖੋਲਿਆ ਜੀ,
ਦੇਖ ਲੈ। ਹਾਂ
ਹੁਣ ਤਾਂ ਮੰਨਦੇ ਜੀ ਮੈਨੂੰ ਵੀ ਕੰਮੀ ਵਾਲਾ ਮੇਰਾ ਮੁਕਾਬਲੇ ਚ ਹੈਗਾ ਹੈ ਨਹੀਂ ਮੁਕਾਬਲਾ ਜੀ।
ਮੈਂ ਬਣ ਗਿਆ ਨਾ। ਉਹ ਤਾਂ ਮੇਰਾ ਛਾਲਾ ਜੱਦੇ ਦਾ ਅੱਡੀ ਖੇਚਲਾ ਕਾਹਨੂੰ ਕਰਨੀ ਤੀ, ਨਗੂਰ ਲਿਆਉਂਦੇ, ਨਗੂਰ ਖਾ ਲੈਂਦੇ, ਅੱਡੀ ਖੇਚਲਾ ਨਹੀਂ ਕਰਨੀ ਤੀ।
ਖਾਣ ਨੂੰ ਵੀ ਲਿਆਂਦਾ ਜੀ।
ਉਹ ਤਾਂ ਮੈਂ ਤੈਨੂੰ ਦੱਸਾਂ, ਉਹ ਤਾਂ ਜੱਦੇ ਦਾ ਮੇਰਾ ਛਾਲਾ ਸਾਡੇ ਗਰੁੱਪ ਚ ਆਇਆ। ਮੈਂ ਤਾਂ ਹੈਪੀ ਨੂੰ ਪਹਿਲਾਂ ਕਿਹਾ ਸੀ, ਮੈਂ ਕਰਮਾ ਹੈ, ਕਰਮਾ ਕਿਉਂ ਆ?
ਹੂੰ
ਮੇਰੇ ਛਾਲੇ ਦਾ ਮੈਂ ਪੰਜ ਸੌ ਦਾ ਨੋਟ ਨਹੀਂ ਦੇਖਿਆ ਜੱਦੇ ਦਾ ਆਇਆ ਤੀ ਉਹ।
ਇਹ ਕੱਲ ਤਾਂ ਆਇਆ, ਪੈਸੇ ਤੇ ਖੜਾ ਰੱਖਿਆ ਵੱਲੂ।
ਸਹੀ ਗੱਲ ਹੈ ਜੀ।
ਛੁੱਟੇ ਉੱਠਦੇ ਨੂੰ ਹਜ਼ਾਰ ਰੁਪਈਆ। ਮੈਂ ਤਾਂ ਉਰੇ ਸੈਰ ਕਰਨ ਆਇਆ ਸੀ।
ਸਹੀ ਗੱਲ ਆ। ਅੱਛਾ ਜੀ।
ਮੈਂ ਕਿਹਾ ਚੱਲ ਧੁੱਪੇ ਨਾਲੇ ਨਦੀ ਕਿਨਾਰੇ ਬੈਠ ਕੇ ਕੋਈ ਪਿਆਰ ਦੀਆਂ ਗੱਲਾਂ ਕਰਦੇ ਹਾਂ ਤੇ ਨਾਲੇ
ਹਾਂ ਹਾਂ ਠੀਕ ਹੈ। ਲਓ ਪ੍ਰਧਾਨ ਜੀ,
ਪੇਸ਼ ਕਰੋ।
ਆਪਦੇ ਹੱਥ ਨਾਲ ਖਵਾ
ਮੈਂ ਖਵਾਵਾਂ ਜੀ।
ਉਹਦਾ।
ਇਹ
ਹੁਣ ਤਾਂ ਮਾਨ ਹੋ ਗਿਆ ਉਸ ਨੂੰ ਹੀ
ਹਾਂ,
ਆ ਲਓ ਜੀ।
ਵੀ ਖੱਚਰ ਤੇ ਨਹੀਂ ਪੈਸੇ ਲਾਏ, ਘੋੜੇ ਤੇ ਲਾਏ ਨੇ, ਘੋੜੇ ਤੇ।
ਪੰਜਾਬ ਸਰਕਾਰ ਹੈ ਤੂੰ, ਸਮੁੰਦਰ ਹੈ ਤੂੰ ਮੇਰਾ।
ਆਹ
ਲੱਤਾਂ ਘੁੱਟ ਓਏ।
ਤਕਟ ਓਏ, ਤੇਰਾ ਸੀਨੀਅਰ ਆ ਮੈਂ।
ਮੇਰੀ ਗੱਲ ਸੁਣੋ ਇੱਕ, ਪਿੰਡ 'ਚ ਛਰਬਾ ਕਰਕੇ ਆਓ, ਜਿੰਨੇ ਬੁੜੀਆਂ ਬੁੜੇ ਮਰਨ ਵਾਲੇ ਨੇ ਬੁੜੇ ਸਾਰਿਆਂ ਦੇ ਨਾਮ ਲਿਖ ਕੇ ਕਾਪੀ ਤੇ, ਠੀਕ ਹੈ?
ਹਾਂਜੀ। ਹੂੰ ਠੀਕ ਹੈ ਜੀ।
ਫਿਰ ਉਹ ਹਿਸਾਬ ਨਾਲ ਆਪਾਂ ਧਮਕੀ ਦਿਆ ਕਰਾਂਗੇ।
ਠੀਕ ਹੈ,
ਹੁਣ
ਠੀਕ ਹੈ ਜੀ। ਜਿਹੜੇ ਠੰਡ ਠੰਡ ਨਾਲ ਮਰਦੇ ਆ, ਬਿਮਾਰੀ ਨਾਲ ਮਰਦੇ ਆ, ਉਹ ਉਹ ਕੱਢਦਾ ਖਰਚਾ, ਗੱਲ ਤਾਂ ਕਰ ਲੈਣ ਦੇ।
ਉਹ ਲਿਸਟ ਕੱਢ ਯਾਰ ਜਿਹੜੀ ਮੈਂ ਬਣਾਈ ਫਿਰਦਾ।
ਜਿਹੜੇ ਠੰਡ ਨਾਲ ਮਰਦੇ ਨੇ ਜੀ ਜਾਂ ਕੋਈ ਬਿਮਾਰੀ ਨਾਲ ਮਰਦੇ ਨੇ, ਉਹ ਵੀ ਆਪਣੇ ਉਹਦੇ ਚ ਪਾਉਣੇ ਹੀ ਪਈ ਤੀ।
ਉਹ ਤਾਂ ਅਠਾਰਾਂ ਉੱਤੀ ਆਊ।
ਠੀਕ ਹੈ।
ਦਸ ਬਣੇ ਤਾਂ ਲਿਖ ਲਿਆ, ਮਾੜਾ ਸਾਈਨ ਕਰ ਦੋ ਬਸ। ਕਿਉਂ ਇਹਨਾਂ ਨੂੰ ਲਿਖਤ ਪੜਤ ਦਾ ਵੀ ਨਹੀਂ ਪਤਾ ਸੀ ਜੀ ਇੰਨਾ।
ਇਹ
ਮੈਂ ਤਾਂ ਹੁਣ ਲਿਖਤ ਪੜਤ ਸਾਰਾ ਜਾਣਦਾ।
ਇਹ ਉਹ
ਬੱਬੇ ਤੇ ਬੰਤ ਕਿਵੇਂ ਪਊ ਹੈ?
ਬੱਬੇ ਤੇ ਟਿੱਪੀ ਤੱਤਾ ਜੀ।
ਮੈਂ ਤਾਂ ਲੰਬਾ ਵੀ ਪੈ ਜੂ।
ਹੂੰ ਟਿੱਪੀ
ਬੱਬੇ ਤੇ ਉਹ ਕੀ ਹੁੰਦੀ ਐ?
ਐ
ਐ ਐ ਲਾ ਦੋ ਜੀ, ਐ।
ਐ ਜੇ ਹੋ ਗਈ ਐ।
ਹਾਂ ਜੀ, ਇਹ ਸਾਰੇ ਅੱਸੀ ਸਾਲ ਤੋਂ ਉੱਤੇ ਵਾਲੇ ਨੇ ਜੀ।
ਜਿੰਨੇ ਵੀ ਨੇ ਸਾਰੇ ਰਗੜ ਦੋ,
ਬਸ ਠੀਕ ਹੈ।
ਬਸ ਠੀਕ ਹੈ ਜੀ।
ਪੈਸਾ ਲਿਆਓ ਯਾਰ, ਗੱਲ ਗੱਲ ਹੀ ਪੈਸੇ ਦੀ ਆ।
ਪੇਜ ਨਹੀਂ ਚੱਲ ਰਿਹਾ ਮੇਰੇ ਕੋਲ ਜੀ। ਮੈਂ ਬਹੁਤ ਵਾਰੀ ਥੋੜੇ ਜਿਹਾ ਪਾਸਵਰਡ ਦਿੱਤਾ ਜਿਹੜਾ ਭਰ ਲਿਆ। ਹੈ
ਹੈਂ,
ਇਹ ਮਲੰਗ ਵਾਲਾ
ਵੇਖ ਕੀ ਕਰਦਾ ਫਿਰਦਾ,
ਓਹੋ, ਰੁਪਈਏ ਡਿੱਗੇ। ਓਹੋ ਹਰਮਣਾ, ਰੁਪਈਏ ਡੇਗ ਗਿਆ ਪਤੰਦਰਾ।
ਇਹ ਕੰਮੀ ਗਲਾ ਨਹੀਂ ਹੈਗਾ।
ਓਹੋ ਹੋ, ਪੈਸੀ ਵਾਲੇ ਨੇ ਵਿਚਾਰੀ ਜੇਬ ਵੀ ਕੀ ਕਰੇ।
ਤੂੰ ਲੈਂਦਾ ਫਿਰਦਾ ਮੈਨੂੰ ਲੱਗਦਾ ਆਪਣੀ,
ਓਹੋ, ਰੇਤਾ ਲੱਗ ਗਿਆ ਨੋਟਾਂ ਨੂੰ।
ਉਹਦੇ ਲਈ ਇੰਨੇ ਪੈਸੇ ਕਿੱਥੋਂ ਆ ਗਏ ਓਏ?
ਪਤਾ ਨਹੀਂ ਜੀ।
ਓਹੋ ਹੋ,
ਮੈਂ ਸੋਚਣਾ ਕਿਹੜੀ ਕੰਮ ਲੰਘਦੇ। ਮੈਂ ਤਾਂ ਉਦੋਂ ਮਰ ਗਈ ਸੀ ਜਦੋਂ ਮੈਂ ਬੰਬ ਡਿੱਗਿਆ ਸੀ ਇਹਨਾਂ।
ਓਹੋ ਹੋ ਹੋ ਹੋ,
ਦਿਖਾਉਂਦਾ ਜਿਵੇਂ ਆਪਾਂ ਨੂੰ ਐ ਨਹੀਂ ਲੱਗਦਾ ਇਹ ਉਰਾ ਕਿਉਂ
ਓਹੋ, ਘੱਟੋ ਘੱਟ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਦੀ, ਵੀਹ ਹਜ਼ਾਰ ਦਾ। ਇਹਦਾ ਪਰਮਾਤਮਾ ਟਾਈਮ ਤੇ ਪਤਾ ਲੱਗ ਗਿਆ।
ਇੱਥੇ ਫੇਰੇ ਮੰਗਦਾ, ਇੱਥੇ ਫੇਰੇ ਮੰਗਦਾ।
ਓਹੋ, ਪਰਮਾਤਮਾ ਨੇ ਵੀ ਪਤਾ ਨਹੀਂ ਕੀ ਇੱਲ ਵਲਾ ਟਾਲੀ, ਰਾਤੋਂ ਰਾਤ ਸਵੇਰੇ ਨੂੰ ਅਮੀਰ ਹੋ ਗਿਆ। ਲੈ ਆ ਪੰਜ ਸੌ ਰੁਪਿਆ।
ਕਿਤੇ ਇੱਥੇ ਨਹਿਰ ਚ ਨਾ ਹੋਵੇ।
ਓਹੋ, ਪੰਜ ਸੌ ਆ ਪਿਆ, ਚੱਲ ਛੱਡ ਦਿੰਨੇ ਆ ਪੰਜ ਸੌ, ਕੋਈ ਗਰੀਬ ਗਰੂਪ ਹੀ ਚੱਕ ਲੂ।
ਗਰੀਬ ਆਪਾਂ ਨੂੰ ਕਹਿੰਦਾ ਨਹੀਂ ਪੱਕਾ।
ਤੂੰ ਮਲੰਗ
ਲਵ you God, ਰਾਤੋਂ ਰਾਤ ਅਮੀਰ ਕਰਤਾ ਤੂੰ।
ਘਰ ਕਰ ਦੇ ਹੈ ਤੇਰੀ ਮਲੰਗ ਦੀ ਭੈਣ ਦੀ ਖਿਚੜੀ ਤੇਰੀ ਦੀ
ਗਾਲ ਨਹੀਂ ਕੱਢਦਾ ਜੀ ਪਰਮਾਤਮਾ।
ਆ ਗਰੀਬ ਲੋਕਾਂ ਦੀ ਆਵਾਜ਼ ਸੁਣਾਈ ਦੇ ਰਹੀ ਹੈ ਕਹੀਂ ਸੇ।
ਭੈਣ ਦਾ ਮਲੰਗਾ।
ਆ ਸਾਲਾ ਰੋੜਾ ਰੋੜਾ ਮਾਰ ਮੇਰੇ
ਹੈਂ,
ਹੁਣ ਜਾਈ ਨਾ ਫਿਰ,
ਇਹ ਗਰੀਬ ਕਿੱਥੇ ਬੋਲ ਰਹੇ ਨੇ?
ਇੱਧਰ ਦੇਖ ਆ ਗਈ।
ਆ ਦੇਖ
ਇੱਧਰ ਤੇਰੇ ਪਿਓ ਕਣੀ ਦੇਖ, ਇੱਧਰ ਮੌਤ ਕਣੀ
ਹੈਂ, ਇਹ ਗਰੀਬ ਬੋਲ ਰਹੇ ਨੇ ਕਿਤੇ?
ਸਭ ਤੇਰੀ ਭੈਣ।
ਜਾ ਖਤਮਾ ਮਲੰਗਾ ਖਾ ਕੇ ਮੇਰਾ ਘਰ ਮੈਨੂੰ
ਡਰਦਾ ਹੀ ਨਹੀਂ ਹੋਇਆ।
ਓਹੋ, ਪਤਾ ਨਹੀਂ ਕਿੱਥੋਂ ਆਵਾਜ਼ਾਂ ਆਈ ਜਾਂਦੀਆਂ ਨੇ, ਬੰਦੇ ਦਿਖ ਨਹੀਂ ਰਹੇ ਕਿਤੇ।
ਗਰੀਬ ਦੱਸਦਾ ਤੂੰ। ਕਮੀ ਵਾਲਿਆ ਤੈਨੂੰ ਮੈਂ ਮਾਰੂੰ ਅੱਜ,
ਬੰਦਾ ਬੋਲੀ ਜਾਂਦਾ, ਆਵਾਜ਼ ਸੁਣ ਨਹੀਂ ਰਹੀ। ਇੱਕ ਮਿੰਟ, ਉਹ ਉਪਾਅ ਕਰੇ ਦਈਏ, ਇੱਕ ਉਪਾਅ ਵੀ ਕਰ ਦਈਏ।
ਵਗਦਾ ਵਗਦਾ ਰੋੜਾ ਮਾਰੂ।
ਪੰਜ ਸੌ ਰੁਪਇਆ ਜਲ ਪ੍ਰਵਾਹ ਕਰ ਦਿੰਨੇ ਆ, ਜਿਹੜੀ ਕੋਈ ਇੱਲ ਬਲਾ ਅੱਗੇ ਪਿੱਛੇ ਹੋਊਗੀ ਟਲ ਜੂਗੀ ਆਪੇ।
ਜਲ ਪ੍ਰਵਾਹ ਤੇਰੀਆਂ ਹੱਡੀਆਂ ਕਰੂੰ ਮੈਂ।
ਲੈ ਮੈਂ ਚੱਕ ਲੈ ਮੈਂ ਚੱਕ।
ਕਾਨੂੰ ਬੱਚ ਨਾ ਡੱਬੋ ਜੀ ਪੰਜ ਸੌ ਪਿੱਛੇ ਕੋਈ ਨਾ।
ਚੱਲ।
ਉਹ ਤੇਰੇ ਤਾਂ ਉਹ ਪੰਜ ਸੌ ਮੇਰੇ ਛਾਲੇ ਕਮੇ ਤੇਰੇ ਤਾਂ ਉਹ ਬੇਈਮਾਨ
ਓਹੋ, ਕਿਹੜਾ ਘੱਟ ਹੈ ਪੈਸਿਆਂ ਦਾ?
ਹਰਾਮ ਦੀ ਕਮਾਈ ਹੋਣੀ ਸਾਲੇ ਹਰਾਮ ਦੀ।
ਮੇਰੇ ਛਾਲੇ ਮੇਰੇ ਪੈਸੇ ਨੇ।
ਚੋਰੀ ਠੱਗੀਆਂ ਕਰਕੇ ਖਾਂਦੇ ਹੋ ਬਾਈ, ਚੋਰੀਆਂ ਠੱਗੀਆਂ ਆਏ ਨਹੀਂ ਪਾਰ ਲੰਘਦੇ।
ਪੰਜ ਸੌ ਆ
ਇਹ ਬਾਜਾਂ ਆਈ ਕਿੱਥੋਂ ਜਾਂਦੀਆਂ ਨੇ? ਚੱਲ ਅੱਜ ਸਪਲੈਂਡਰ ਤੇ ਆ, ਕੱਲ ਨੂੰ ਆਪਣਾ ਜੀਟੀ
ਪੰਜ ਸੌ ਆ ਪੰਜ ਸੌ ਆ।
ਹੁਣ ਤੂੰ ਜਾ ਓਏ, ਤੂੰ ਜਾ ਤੂੰ ਜਾ।
ਕੰਟੀਨੈਂਟਲ ਆ ਜਾਣਾ ਨਵਾਂ, ਫਿਰ ਤਾਂ ਆਪਾਂ ਬੁਲਟ
ਨਾ ਮੈਂ ਤਾਂ ਤੈਂ
ਓ ਕਮੀ ਵਾਲਿਆ, ਓ ਮੁੰਡਿਆ
ਤੇ ਘੁੰਮਿਆ ਕਰਾਂਗੇ। ਇੱਧਰੋਂ ਆਵਾਜ਼ ਆਉਂਦੀ ਹੈ।
ਇੱਧਰ ਦੇਖ ਤੇਰੇ ਪਿਓ ਕਣੀ
ਹਾਂਜੀ ਬੋਲੋ ਜੀ।
ਨਾ। ਤੂੰ ਮੇਰੇ ਛਾਲਿਆ ਮੇਰਾ ਖਾ ਕੇ ਪੈਸਾ ਤੂੰ ਮੈਨੂੰ ਦਿਖਾਉਣਾ ਓਏ
ਬੰਤ ਬੋਲ ਰਿਹਾ ਮੈਨੂੰ ਲੱਗਦਾ।
ਨਾ।
ਬੰਤ ਕਹਿੰਦਾ
ਇੱਧਰ ਦੀ ਆ ਪੁੱਤਰ, ਉੱਧਰ ਦੀ ਆ।
ਹਾਂ ਹਾਂ ਹਾਂ, ਠੀਕ ਹੈ ਗਰੀਬਾ, ਠੀਕ ਹੈ, ਵਧੀਆ ਵਧੀਆ। ਚੱਲ ਜਿੱਥੇ ਹੀ ਬੋਲਦੇ ਨੇ ਆਤਮਾ ਬੋਲ
ਕਾ ਖਸਮ ਗਰੀਬ ਕਹਿੰਦਾ ਮਲੰਗ ਦਾ
ਰੋੜਾ ਮਾਰੂ ਪ੍ਰਧਾਨ ਜੀ।
ਰਹੀ ਹੂੰ, ਆਤਮਾ ਬੋਲ ਰਹੀ ਹੂੰ।
ਮੇਰਾ ਛਾਲਿਆ ਹਰੀ ਪਾਣੀ ਆ ਵਿਚਾਲੇ ਨਹੀਂ ਤੇਰੀਆਂ ਹੱਡੀਆਂ 'ਚ ਹੀ ਤੇਰ ਦੱਜ ਕਰੂੰਗਾ।
ਕੀ ਕਰ ਲੈਂਦਾ ਓਏ?
ਓਏ ਕਹਿਣਾ ਤੂੰ,
ਓਏ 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 ਕਹਿੰਦਾ ਓਏ
ਓਏ ਇੱਟਾਂ ਮਾਰ ਦਿਓ
ਓਏ ਕਹਿਣਾ ਤੂੰ ਮੇਰਾ ਛਾਲਿਆ, ਓਏ ਕਹਿਣਾ
ਫਿਰ ਤੂੰ ਇਹ ਕਹਿੰਦਾ
ਮਲੰਗ ਨੰਗ ਸਾਲੇ ਚਾਰ ਸੌ ਰੁਪਏ ਪਿੱਛੇ।
ਹਰਤਾ ਸਹੀ ਤੂੰ ਦੱਸਾਂ ਤੈਨੂੰ
ਮਲੰਗ ਕਹਿ ਗਿਆ ਜੀ, ਨਾਲੇ ਤਾਂ ਤੁਹਾਨੂੰ ਨਾਲੇ ਗਰੀਬ
ਜਿੱਥੇ ਫੇਰੇ ਮੰਗਦੇ ਭੈਣ ਦੀ ਪਰੌਂਠਾ ਮਰਾਵੇ ਮੈਨੂੰ ਮਲੰਗ ਕਹਿ ਗਿਆ ਤੁਹਾਡੇ ਸਾਹਮਣੇ।
ਅਸੀਂ ਕੀ ਕਰੀਏ ਜੀ? ਫਿਰ ਰੋੜਾ ਮੈਂ ਤਾਂ ਮਾਰਿਆ ਜੀ।
ਫਿਰ ਤੇਰੀ ਪੁੱਤੇ ਹੋ।
ਮੈਂ ਛਾਲ ਮਾਰ ਕੇ ਮਰਦਾ ਇੱਥੇ ਬੜਾ ਝੋਲ
ਰਾਮ ਰਾਮ
ਆ ਲਓ ਕੋਈ ਨਹੀਂ ਪ੍ਰਧਾਨ ਜੀ ਉਹਦਾ
ਦੇਖਾਂਗੇ ਓਏ। ਤੁਸੀਂ ਹੁਕਮ ਲਾਓ ਜੀ, ਹੁਣ ਚੱਕ ਲਿਆਉਣਾ ਨੂੰ ਮੈਂ ਜਾ ਕੇ। ਮਲੰਗ ਕਹਿੰਦਾ
ਮੇਰੇ ਲਈ ਪੈਸਾ ਕਿੱਥੋਂ ਆਇਆ ਨਾ ਮੈਨੂੰ ਆਏ ਤਾਂ ਪਤਾ ਕਰੋ।
ਕਰ।
ਮੇਰੀ ਗੱਲ ਸੁਣੋ ਹੈਪੀ, ਤੂੰ ਜਾ ਕੇ ਆ ਬੜਿਆ ਉਹਨੂੰ ਕਹਿ ਤੈਨੂੰ ਪ੍ਰਧਾਨ ਨੇ ਬੁਲਾਇਆ, ਉਹਨੂੰ ਪੁੱਛ ਵੀ ਪੈਸਾ ਨਾ ਆਇਆ ਕਿੱਥੋਂ ਆ ਮੇਰੇ ਛਾਲੇ ਲਵੇ ਹੈ।
ਹਾਂ ਜੀ ਮੈਂ ਕਰਦਾ ਹੀ ਪਤਾ, ਮੈਂ ਕਰਦਾ ਹੀ ਪਤਾ, ਮੈਂ ਲਾਉਣਾ।
ਹਾਂ ਪੰਜ ਸੌ ਤਾਂ ਤੇੜ ਗਿਆ ਨਹਿਰ ਚ।
ਓਏ ਦੋ ਗੋਲੀ ਨੀਤੀ ਬਣਾ ਲਈ।
ਹਾਂ ਹਾਂ ਮੈਂ ਤਾਂ ਉਸੇ ਤੇ ਹੀ ਬਣ ਜੂ ਵੀ, ਮੈਂ ਤਾਂ ਤੇਰਾ ਭਾਈ ਹਾਂ।
ਜਾ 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 ਤੂੰ ਜਾ ਕਹਿ ਮੈਨੂੰ ਤਾਂ ਮੇਰੀ ਗੱਲ ਸੁਣ,
ਹਾਂ ਹਾਂ।
ਹਾਂਜੀ ਠੀਕ ਹੈ ਜੀ।
ਆਪਾਂ ਚੱਲਦੇ ਹਾਂ ਘਰੇ, ਆਸਮਾਨ ਚੱਕ ਆਪਣਾ।
ਕੁੜੇ ਨੂਨ ਘੱਟ ਪਾਈ, ਕੱਲ ਵੀ ਬਲੱਡ ਜਿਹਾ ਵੱਧ ਗਿਆ ਸੀਗਾ। ਨਾਲੇ ਮਸਾਲਾ ਵੀ ਘੱਟ ਪਾਈ।
ਦਾ ਬਈ ਉੱਤਿਆ ਪਿਆ ਭਾਈ ਅੱਜ ਕੱਲ ਬੰਦੇ ਤੀਵੀਆਂ ਦਾ ਤਾਂ।
ਕੀ ਹੋ ਗਿਆ?
ਕੀ ਹੋ ਗਿਆ ਬਾਈ?
ਉਹ ਐਡੀ ਕੁ ਕੁੜੀ ਦੇ ਸਿਰ ਚੜ ਚੜ ਆਵੇ ਬਾਪ ਦੇ, ਕਹਿੰਦੀ ਤੂੰ ਕਰ ਲੈ ਕੀ ਕਰਦਾ, ਮੈਂ ਤਾਂ ਮੁੰਡੇ ਦਾ ਹੀ ਰਹੂੰ। ਦੇਖ ਲੈ ਕਹਿੰਦੇ ਜ਼ਮਾਨਾ ਫਰਵਰ ਹੋ ਗਿਆ, ਕਹਿੰਦੇ ਕਹਾ ਅੱਜ ਅੱਗੇ ਵਧ ਗਿਆ ਜ਼ਮਾਨਾ।
ਬਾਈ ਅੱਜ ਹੁਣ ਰਿਸ਼ਤਿਆਂ ਦੀ ਕਦਰ ਨਹੀਂ ਰਹੀ
ਮੈਂ ਕਿਹਾ ਐਡੀ ਕੁ ਚੋਚਲੀ ਜੀ ਕੁੜੀ ਐ, ਬਾਪ ਉਮਰੇ ਤਰਾ ਤਰਾ ਬੋਲੇ।
ਲੈ ਪਾਣੀ।
ਬਾਈ। ਆਹ ਗੈਸ ਜਿਹਾ ਭਰਾ ਲੈਣ ਦੇ, ਮੁੱਕਿਆ ਪਿਆ ਹੈਗਾ, ਮਸਾਂ ਅੱਗ ਮੱਚਦੀ ਹੈ, ਕੁਛ ਤਾਂ ਲੱਕੜਾਂ ਜਿਵੇਂ ਸਲਾਬੀਆਂ ਹੋਈਆਂ ਪਈਆਂ ਨੇਗੀਆਂ।
ਅਹ
ਉਹਨੂੰ ਕਹਿੰਦਾ ਜੱਸੇ ਨੂੰ ਸਾਰਾ ਦਿਨ ਬਹੂ ਮਗਰੀ ਫਿਰੀ ਜਾਂਦਾ, ਕਦੇ ਛੱਡ ਗਿਆ ਕਦੇ ਲਿਆਇਆ ਉੱਥੇ, ਉਹ ਭਰਾ ਲੂ ਗੈਸ
ਜੱਸਾ ਤਾਂ ਬਾਈ ਬੀਕਾਨੇਰ ਗਿਆ ਹੋਇਆਗਾ,
ਹੈ
ਉਹ ਤਾਂ ਬੀਕਾਨੇਰ ਗਏ ਦੋਨੇ ਜਾਣੇ।
ਕਿ ਬੀਕਾਨੇਰ ਕਿ ਦੁੱਧ ਲੈਣ ਗਏ ਨੇ ਉੱਥੇ ਉਹ।
ਉਹ ਕਿਲੇ ਘੁਮਾਣ ਗਿਆ ਉਹਨੂੰ ਹਨੀਮੂਨ ਤੇ।
ਹਨੀਮੂਨ ਮਨਾਉਣ ਗਏ ਨੇ ਬਾਈ।
ਇਹ ਭੈਣ ਦਾ ਖਸਮ ਕੌਣ ਹੈ? ਹਨੀ ਮੁੰਡੇ ਮੰਨਦਾ ਕਿ ਮੰਨਦਾ ਨਹੀਂ ਹੈਗਾ, ਮੰਨਦੇ ਮੰਨਦੇ ਨਹੀਂ ਮੰਨਦਾ ਨਾ ਮੰਨੇ।
ਬਾਈ
ਕੁੜੀ ਤੂੰ ਧੱਕੇ ਖਾਣ ਹਨੀਮੂਨ ਉੱਥੇ ਮਨਾਉਣੀ ਆਉਂਦੇ ਨੇ ਰਾਜਸਥਾਨ 'ਚ, ਦੱਸ
ਤੂੰ ਤਾਂ ਕਿਤੇ ਲੈ ਕੇ ਨਹੀਂ ਜਾਂਦਾ ਉਹਨਾਂ ਨੂੰ, ਤਾਂ ਘੁੰਮ ਲੈਂਦੇ।
ਹੈ ਕੀ ਇਹ?
ਇਹ ਵਿਆਹ ਤੋਂ ਬਾਅਦ ਜਾਂਦੇ ਹੁੰਦੇ ਆ ਘੁੰਮਣ ਫਿਰਨ।
ਭੈਣ ਦਾ ਖਸਮ ਤਾਂ ਪਹਿਲੀ ਵਾਰ ਦੇਖ ਰਿਹਾ ਵੀ ਹਨੀਮੂਨ ਵੀ ਉੱਥੇ ਮਨਾਉਣੀ ਜਾਂਦੇ ਨੇ। ਕਿ ਦੁੱਧ ਖੜਾ ਦੇ ਬਿਨਾ ਮੰਨਦਾ ਮੰਨਦਾ ਨਹੀਂ ਮੰਨਦਾ ਭੈਣ ਖੜਾ ਖੜ ਕੇ ਉਹਦੀ।
ਚੱਲ ਛੱਡ, ਤੂੰ ਮੈਨੂੰ ਇਹ ਦੱਸ ਰੋਟੀ ਖਾਏਂਗਾ ਕਿ ਚਾਹ ਲਿਆ ਕੇ ਦਵਾਂ ਤੈਨੂੰ ਪਹਿਲਾਂ?
ਸਾਰਾ ਦਿਨ ਤੀਵੀਂ ਦੇ ਥੱਲੇ ਲੱਗਿਆ ਰਹਿੰਦਾ, ਸਾਰਾ ਦਿਨ ਥੱਲੇ ਲੱਗਿਆ ਰਹਿੰਦਾ। ਉਹਦੇ ਰਾਜਸਥਾਨ 'ਚ ਵੇਚ ਕੇ ਖਾ ਜੂ ਨੂੰ ਉਹ।
ਕੋਈ ਨਾ ਬਾਈ, ਉਹ ਕਿਹੜਾ ਬਗਾਨੀ ਨਾਲ ਗਿਆ, ਆਪਦੀ ਤੀਵੀਂ ਨਾਲ ਹੀ ਗਿਆ।
ਓਏ ਆਪਦੀ ਤੀਵੀਆਂ ਢੋਲ ਤੇ ਪਾ ਕੇ ਵੜਦੀਆਂ ਹੁਣ, ਬਗਾਨੀਆਂ ਤੋਂ ਡਰ ਨਹੀਂ ਰਿਹਾ, ਹੁਣ ਆਪਦੀ ਤੋਂ ਡਰ ਹੋ ਗਿਆ। ਜਿੰਨਾ ਖਾਤਰ ਆਪਦੀ ਤੀਵੀਂ ਤੋਂ ਬਗਾਨੀ ਤੋਂ ਹੈ ਹੀ ਨਹੀਂ ਹੁਣ।
ਚੱਲ
ਬਥੇਰਾ ਸਮਝਾਉਣਾ, ਮੇਰੀ ਤਾਂ ਹਲੇ ਕੰਨ ਤੇ ਜੂੰ ਨਹੀਂ ਸਰਕਦੀ ਕਹੇ ਤੋਂ।
ਚਲ ਕੋਈ ਨਾ ਬਾਈ।
ਪੁੱਠਾ ਪੈਂਦਾ ਮੈਨੂੰ ਤਾਂ ਵੀ ਹਾਂ ਮੈਨੂੰ ਕਿਉਂ ਕਹਿਣਾ, ਮੈਨੂੰ ਕਿਉਂ ਟੋਕਦਾ।
ਬਾਈ ਤੈਨੂੰ ਪਤੀ ਅੱਜ ਕੱਲ ਚੋਚਲੇ ਜੇ ਕਰਦੀ ਹੁੰਦੇ ਨੇ ਜਵਾਕ।
ਓਏ ਚੋਚਲੇ ਕਰਨ ਇੱਥੇ ਕਰ ਲੈ ਕਹਾਂ ਆਪਾਂ ਨੇ ਤੀ ਆਹ ਕਿ ਗੱਡੀ ਦੀ ਲਾਈਨ ਤੇ ਕਰੇ ਵੇ ਚੋਚਲੇ ਇੱਥੇ।
ਤੂੰ ਗੱਡੀ ਦੀ ਲਾਈਨ ਤੇ ਕਰਦਾ ਤਾਂ ਸਾਰੇ ਕਰਨਗੇ ਗੱਡੀ ਦੀ ਲਾਈਨ ਤੇ ਚ।
ਤੂੰ ਤਾਂ ਟਿਕਦਾ ਨਹੀਂ ਚੋ ਦੀ ਭੋਗਾਂ ਵਾਲੀ।
ਚੱਲ ਤੂੰ ਮੈਨੂੰ ਇਹ ਦੱਸ ਰੋਟੀ ਖਾਏਂਗਾ ਕਿ ਚਾਹ ਪੀਏਂਗਾ ਪਹਿਲਾਂ?
ਉਸ ਨਹੀਂ ਪੀਂਦਾ ਮੈਂ ਤਾਂ।
ਬਣ ਗਈ ਸਬਜੀ?
ਸਬਜ਼ੀ ਬਣਦੀ ਹੈ, ਰੋਟੀ ਮੈਂ ਲਾਉਣੀ ਆਂਗੀ ਲੱਗਣ।
ਐ ਚਾਹ ਪੀ ਪੀ ਕੇ ਤੇਜ਼ਾਬ ਬਣਿਆ ਪਿਆ, ਮੈਂ ਨਹੀਂ ਪੀਂਦਾ। ਭਾਇਆ ਉਹ ਪੰਨੂ ਬਾਈ ਦੀ ਦਵਾਈ ਜੀ ਲਿਆ ਕੇ ਦਿਓ ਲੰਮਾ ਪਲਾ ਕੁੱਟ ਕਾ ਜਾਂ ਲੀਵਰ ਦਾ ਫੇਰ ਟਬੂਸੀਆਂ ਮਾਰਨ ਲੱਗਾ ਢਿੱਡ ਜਿਵੇਂ ਡੱਡੂ ਮਾਰਦਾ ਹੁੰਦਾ ਮੇਰੇ ਤਾਂ।
ਮੈਂ ਤਾਂ ਇਹ ਕਹਿੰਦੀ ਸੀ ਪੰਨੂ ਵੈਦ ਦੀ ਦਵਾਈ ਬਾਅਦ ਚ ਪੀ ਲਈ, ਪਹਿਲਾਂ ਭੁੱਕੀ ਘੋਲੀ ਪਈ ਐ ਉਹ ਪੀ ਲਾ।
ਹੈ
ਭੁੱਕੀ ਘੋਲੀ ਪਈ ਐ ਉਹ ਪੀ ਲਾ, ਸਵੇਰੇ ਤੂੰ ਭੁੱਲ ਗਿਆ ਸੀਗਾ।
ਇਹ ਭੈਣ ਦਾ ਖਸਮ ਸੂਰਜ ਕਿਹੜੇ ਪਾਸੇ ਚੜ ਗਿਆ ਤੇ ਭੁੱਕੀ ਆਪ ਖਵਾਈ ਜਾਂਦੀ, ਤੂੰ ਤਾਂ ਰੋਕਦੀ ਹੁੰਦੀ ਆ ਮੈਨੂੰ।
ਹੂੰ, ਮੇਰੇ ਤੋਂ ਉਹਲੇ ਵੀ ਤਾਂ ਖਾਣਾ ਹੀ ਆ, ਸਾਹਮਣੇ ਖਾ ਲਾ, ਉਹ ਵੀ ਮੇਰੇ ਹੱਥਾਂ ਦੀ, ਨਾਲੇ ਨਾਲੇ ਨਸ਼ਾ ਵੱਧ ਕਰੂਗੀ।
ਤੂੰ ਕੰਮ ਦੱਸ ਨਹੀਂ ਕੀ ਕੰਮ ਹੈ? ਉਹੀ ਭੈਣ ਦਾ ਪੰਪ ਜੇ ਨਦੀ ਚੱਲ ਸਭ ਪਤਾ ਮੈਨੂੰ ਇਹ ਪੰਪ ਹੁੰਦੇ ਨੇ ਇਹ।
ਮੈਂ ਤੈਨੂੰ ਪੰਪ ਕਿਉਂ ਦੇਣੇ ਆ?
ਹੋਰ ਪੰਪੇ ਨੇ ਇਹ ਭੈਣ ਦੇ, ਤੂੰ ਕਹੀ ਨੇ ਵੀ ਭੁੱਕੀ ਮੈਂ ਘੋਲ ਕੇ ਦਿੱਤੀ ਆ, ਇਹ ਪੰਪ ਨਹੀਂ ਹੈਗੇ ਹੋਰ ਕੀ ਨੇ ਇਹ?
ਤੈਨੂੰ ਮੇਰਾ ਪਿਆਰ ਵੀ ਪੰਪ ਲੱਗਣ ਲੱਗ ਜਾਂਦਾ।
ਓਏ ਜਾਣਦਾ ਕਿੰਨਾ ਕਿ ਪਿਆਰ ਕਰਦੀ ਆ, ਪਿਆਰ ਤਾਂ ਰਾਤ ਵੀ ਬਥੇਰਾ ਕਰਦੀ, ਤੂੰ ਸਰਾਣੇ ਪਿੱਛੇ ਲੜੀ ਗਈ ਸੀ ਕੰਜਰ ਦਾ ਸਰਾਣੇ ਦੀ ਅੱਡਾ ਚੱਕ ਕੇ ਪਰਾਂ ਮਾਰਦੀ।
ਚੱਲ ਮੇਰੀ ਗੱਲ ਸੁਣ, ਮੈਂ ਸਲੂਨ ਜਾਵਾਂ, ਬਿਊਟੀ ਪਾਰਲਰ ਜਾਵਾਂ, ਵਾਲ ਜੇ ਰੰਗਾਉਣੇ ਆ,
ਹੈਂ ਕੀ ਕਰਨਾ?
ਵਾਲ ਰੰਗਾਉਣੇ ਸੀਗੇ,
ਮੈਂ ਤਾਂ ਸੱਤ ਰੰਗ ਦਾ ਪਹਿਲਾਂ ਕਰਾਈ ਫਿਰਦੀ ਐ,
ਉਹ ਨਵਾਂ ਜਿਹਾ ਕਲਰ ਆਇਆ ਉਹ ਕਰਾ ਲੂੰਗੀ,
ਨਵਾਂ ਕਿਹੜਾ ਕਲਰ ਕਰਾਵਾਂ?
ਉਹ ਪੂਰਾ ਜਿਹਾ ਜਿਵੇਂ ਅੰਗਰੇਜ਼ਾਂ ਦਾ ਹੁੰਦਾ।
ਓਏ ਆ ਬੰਨੇ ਹੱਥ ਹੋ ਰਹਿਣ ਦੇ, ਆਹ ਭੂਰੇ ਜਿਹੇ ਰੰਗ ਵਾਲੀ ਨੂੰ ਤਾਂ ਮੈਨੂੰ ਬਹੁਤ ਡਰ ਲੱਗਣ ਲੱਗ ਗਿਆ। ਪੈ ਲੱਤਾਂ ਕੰਬਦੀਆਂ ਨੇ ਮੈਨੂੰ ਤਾਂ। ਸੱਦਰਾ ਭੱਦਰਾ ਆਪਦੇ ਭਾਈ ਦਸ ਰੁਪਏ ਦੀ ਡੋਰੀ ਲਿਆ ਤੇ ਜੂੜਾ ਜੜਾ ਕਰ ਲਿਆ ਕਰ। ਆ ਬੰਨੇ ਹੱਥ ਤੇਰੇ ਮੂਰੇ, ਮੈਨੂੰ ਲੱਗਦਾ ਡਰ
ਕਿਉਂ, ਪ੍ਰਾਂਜਲ ਨੇ ਵੀ ਤਾਂ ਕਰਾਏ ਨੇ, ਉਹਨੇ ਵੀ ਤਾਂ ਸਿੱਧੇ ਕਰਾਏ ਨੇ ਵਾਲ।
ਨਹੀਂ। ਉਹ ਭੈਣ ਦੀ ਦਾ ਘਰ ਜਾੜੂ ਜਵਾਕ ਦਾ। ਓਏ
ਮੰਨ ਜਾ,
ਓਏ ਤੂੰ ਰਹਿਣ ਦੇ, ਤੂੰ ਮੈਥੋਂ ਆਪਦੀ ਡੋਰੀ ਡਾਰੀ ਪਾ ਲਿਆ ਕਰ, ਰਹਿਣ ਦੇ, ਮੈਨੂੰ ਲੋੜ ਨਹੀਂ ਚੀਜ਼ਾਂ ਦੀ।
ਕਰਾ ਦੇ।
ਦੱਸ ਨਹੀਂ ਭੈਣ ਦੇ ਕੜਾਵੇ ਦੀ ਸਰਾਣੇ ਵਾਲੀ ਗੱਲ ਕਿਹਨੇ ਦੱਸੇਗਾ? ਉਹ ਵੀਰੇ ਕੋਲੇ ਕਿਵੇਂ ਪਹੁੰਚ ਗਈ?
ਸਰਾਣੇ ਵਾਲੀ ਮੈਂ ਕਿਉਂ ਵੀਰੇ ਨੂੰ ਦੱਸਣੀ ਆ?
ਤੜਕੇ ਮੈਨੂੰ ਵੀਰਾ ਕਰੀਏ, ਕਹਿੰਦਾ ਸਰਾਣਾ ਵੀ ਪਾਕਿਸਤਾਨ ਟੱਪੇ ਸਰਾਣੇ ਵਾਲੀ ਗੱਲ ਕਰਦੇ ਤੜਕੇ ਮੈਨੂੰ ਤੂੰ ਉਹ ਕਲੰਨ ਜੇ ਮੂਰੇ ਤਾਂ ਨਹੀਂ ਕਰਤੀ ਕਿਤੇ ਉਹ ਬਾਹਰਲੇ ਮੂਰੇ?
ਨਾ, ਮੈਂ ਉਹਦੇ ਮੂਹਰੇ ਕਿਉਂ ਕਰਨੀ ਆ? ਮੈਂ ਪ੍ਰੀਤੋ ਨਾਲ ਤਾਂ ਗੱਲ ਕੀਤੀ ਸੀਗੀ, ਉਹ ਵੀ ਉਹਨੇ ਛੇੜਿਆ ਸੀ ਤਾਂ ਕਰਕੇ।
ਫਿਰ ਕਹਿੰਦੀ ਮੇਰੇ ਢਿੱਡ 'ਚ ਜਵਾਕ ਨਹੀਂ ਖੜਦਾ, ਭੈਣ ਦਾ ਖਰਾਬ ਹੋ ਜਾਂਦਾ। ਫਿਰ ਦਾ ਭੈਣ ਚ ਦੇ ਅੰਦਰ ਕੋਈ ਗੱਲ ਵੀ ਖਰਾਬ ਹੋ ਜਾਂਦੀ ਹੈ, ਜਵਾਕ ਕਿੱਥੋਂ ਖੜੂ?
ਤੇ ਤੂੰ ਮੇਰੀਆਂ ਸੁਣੇ ਤੇ ਕਾਹਦੇ ਘਾਟੇ ਨੇ, ਤੂੰ ਸੁਣਦਾ ਤਾਂ ਹੈ ਨਹੀਂ ਕੋਈ।
ਬਥੇਰਾ ਸੁਣਦਾ ਮੇਰੇ ਰਾਤ ਨੂੰ ਬਥੇਰਾ ਜੀ ਕਰਦਾ ਸੀ ਭਾਈ ਵੀ ਆਪਦੇ ਜਵਾਕਾਂ ਨਾਲ ਗੱਲਬਾਤ ਕਰੀਏ, ਮੋਹ ਮੁਹੱਬਤ ਕਰੀਏ। ਜਦੋਂ ਭੈਣ ਤੇਰਾ ਮੈਂ ਕਾਇਮ ਹੁੰਦਾ ਮੋਹ ਮੁਹੱਬਤ ਕਰਨ ਵਾਸਤੇ, ਉਦੋਂ ਭੈਣ ਦੇ ਖਾਂਦੀ ਸਰਾਣੇ ਦੇ ਲਾਈਨ ਲਾ ਦੀਆਂ ਵਿਚਾਲੇ। ਮਾੜੀ ਮੋਟੀ ਇਹਨਾਂ ਮਗਰ ਨਾ ਲੱਗਿਆ ਕਰ ਦਰਾਣੀਆਂ ਜਠਾਣੀਆਂ ਦੀ ਮਗਰ। ਆਖਰਕਾਰ ਬੰਦਾ ਤੇਰਾ ਮੈਂ ਆ, ਤੇਰਾ ਸਾਥ ਮੈਂ ਦੇਣਾ ਹੈ। ਤੇਰੇ ਮਾਂ-ਬਾਪ ਦਾ ਸਾਥ ਤੇਰਾ ਸਿਰਫ ਉੱਥੇ ਤੱਕ ਦੀ ਜਦੋਂ ਤੈਨੂੰ ਨੰਦਾ ਤੱਕ ਤੀ, ਹੁਣ ਸਿਵੇ ਤੱਕ ਸਾਥ ਤੇਰਾ ਤੇਰੇ ਮੈਂ ਦੇਣਾ, ਤੇਰੇ ਘਰ ਵਾਲੇ ਨੇ ਦੇਣਾ ਹੈ।
ਫਿਰ ਤੂੰ ਵੀ ਮੈਨੂੰ,
ਜਿੰਨੀ ਲੰਬੀ ਤੇਰੀ ਮੈਂ ਸੋਚੂਗਾ ਤੇਰੇ ਵਾਸਤੇ, ਦੁਨੀਆ ਦਾ ਕੋਈ ਬੰਦਾ ਨਹੀਂ ਜਿਹੜਾ ਸੋਚ ਜੂਗਾ।
ਫਿਰ ਮੈਂ ਕਿਹੜਾ ਤੇਰੇ ਤੋਂ ਭੱਜਦੀ ਆ?
ਤੂੰ ਭੱਜੀ ਤਾਂ ਜਾਂਦੀ ਆ, ਹੋਰ ਕੀ ਕਰੀਏ? ਤੂੰ ਤਾਂ ਮੇਰੇ ਸਾਲ ਦੀ ਰਾਤ ਕਰੇ ਮੈਨੂੰ ਘਰਾੜੇ ਮਾਰਦਾ ਕਦੇ ਕੁਛ, ਹੁਣ ਤੈਨੂੰ ਘਰਾੜੇ ਦਿਖਣ ਲੱਗ ਗਏ ਭਾਈ ਮੇਰੇ।
ਫਿਰ ਤੂੰ ਵੀ ਤਾਂ ਮੇਰੀ ਗੱਲ ਸੁਣ ਲਿਆ ਕਰ, ਪਊਆ ਡੱਕ ਕੇ ਪੈ ਜਾਨਾ।
ਪਊਆ ਤੇਰੇ ਦੁੱਖ 'ਚ ਹੀ ਲਾਉਣਾ ਮੈਂ। ਜੇ ਤੂੰ ਮੈਂ ਦਾ ਮੈਨੂੰ ਆ ਕੇ ਦੁੱਖ ਸੁੱਖ ਸਾਂਝਾ ਕਰੇ ਮੇਰੇ ਨਾਲ, ਮੱਖਣੀ ਪਾ ਕੇ ਰੋਟੀ ਖਾਵੇਂ, ਮੈਨੂੰ ਪਊਏ ਦਾ ਨਸ਼ਾ ਹੋਈ ਬਥੇਰਾ ਹੋ ਜਾਇਆ ਕਰੇ। ਜਦੋਂ ਮੂੰਹ ਤਾਂ ਮੇਰੇ ਸਾਲ ਦੇ ਤੇਰਾ ਮਕਲੌੜ ਗੰਜ ਵਰਗਾ ਹੁੰਦਾ, ਫਿਰ ਪਊਏ ਨਹੀਂ ਲਾਊ ਬੰਦਾ, ਹੋਰ ਕੀ ਕਰੂਗਾ?
ਅੱਛਾ, ਜਦੋਂ ਨਾਲ ਬਹਿ ਕੇ ਰੋਟੀ ਖਾਣ ਲੱਗਦੀ ਆ ਉਦੋਂ ਤਾਂ ਚਲਾ ਕੇ ਮਾਰਦਾ ਥਾਲੀ ਪਰੇ, ਉਦੋਂ ਤਾਂ ਸੁੱਡਲ ਤੀਵੀਂ ਦੱਸਦਾ।
ਮੈਨੂੰ ਪਤਾ ਹੈ ਜਦੋਂ ਤੂੰ ਰੋਟੀ ਖਾਣੀ ਹੈ ਨਾ ਤੇ ਖਾਂਦੀ
ਦੋਵੇਂ ਜੀ ਉਹ ਪਤਾ ਕਿੰਨੇ ਪਿਆਰ ਨਾਲ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਹਨਾ, ਕਿੱਥੇ ਕਿੱਥੇ ਉਹ ਘੁਮਾ ਕੇ ਲਿਆਊਗਾ।
ਨਾਭੇ ਤਾਂ ਜੇਲ੍ਹ ਵੀ ਹੈ, ਫਿਰ ਉਹ ਦਿਖਾ ਦੇਣਾ ਤੈਨੂੰ ਮੈਂ। ਨਾਲੇ ਉੱਥੇ ਅੰਦਰ ਮਜੀਠੀ ਹੈ, ਖਬਰ ਆ ਸਾਡੀ ਰਾਜਨੀਤੀ ਸਿੱਖ ਲਈ ਨੂੰ।
ਬਸ ਆਹੀ ਕੁਛ ਤੇਰੇ ਕੋਲੇ ਹੈਗਾ, ਤੈਨੂੰ ਕੁਛ ਕਹਿ ਦੇ ਸੀ, ਫੇਰ ਕਹਿੰਦਾ ਮੇਰੀ ਜਨਾਨੀ ਆਖੇ ਨਹੀਂ ਲੱਗਦੀ।
ਹੈ ਚੋਦਾ ਘੁੰਮਣ ਘਮਾਉਣ ਨੂੰ ਪਤਾ ਨਹੀਂ ਕਿਤੇ ਕਿਹੜੇ ਪੈਰ 'ਚ ਭੌਰੀ ਆ, ਕਿਹੜਾ ਤੇਰੇ ਅੰਦਰ ਕੀੜਾ ਚੜਿਆ ਹੋਇਆ ਭੈਣ ਦਾ ਖਸਮ ਵੀ ਵੀ ਤੈਨੂੰ ਟਿਕਣ ਨਹੀਂ ਦਿੰਦਾ ਉਹ।
ਨਹੀਂ, ਤੈਨੂੰ ਮੇਰੇ ਅੰਦਰ ਕੀੜਾ ਦਿਖਦਾ, ਤੇ ਜਦੋਂ ਉਹ ਲੈ ਕੇ ਜਾਂਦਾ ਆਪਦੀ ਜਨਾਨੀ ਨੂੰ ਉਦੋਂ ਤੇ ਤੂੰ ਲੱਗ ਜਾ ਜਨਾਨੀ ਦੇ ਥੱਲੇ।
ਉਹ ਤਾਂ ਜਨਾਨੀ ਦੇ ਥੱਲੇ ਵੀ ਲੱਗਿਆ ਹੋਇਆ ਫਿਰ। ਹਾਂ ਤੇਰੀ ਮਾਂ ਦੀ ਤੇਰੀ ਪੱਟੀ ਮੇਸ ਕਰਤੀ ਮਰਦ ਜਾਤ ਦੀ, ਤੇਰਾ ਬੇੜਾ ਬਜੇ ਤੇਰਾ ਮੁਰਦੇ ਖਾਣੀਏ। ਜਿਹਦੇ ਭਾਗੂ ਮੈਂਬਰ ਥੱਲੇ ਲੱਗ ਗਿਆ ਨਾ ਤੀਵੀਂ ਦੇ, ਉਹਦੇ ਕਹਿ ਦੂਗਾ ਜੱਗ ਤੇ ਜਮੀ ਨਹੀਂ ਹੈਗਾ ਮੈਂ।
ਬਸ ਆਹੀ ਗੱਲਾਂ ਨੇ ਤੇਰੀਆਂ ਜਿੰਨਾ ਕਰਕੇ ਤੇਰਾ ਘਰ।
ਜਿੰਨਾ ਟਾਈਮ ਜਿਉਂਗਾ ਮੈਂ ਤਾਂ ਭੈਣ ਦਾ ਮੁੱਛ ਦੇ ਜ਼ੋਰ ਤੇ ਜਿਉਂਗਾ, ਤੀਵੀਂ ਥੱਲੇ ਲੱਗ ਕੇ ਨਹੀਂ ਜਿਉਂਦਾ।
ਤੇ ਫਿਰ ਪਿਆਰ ਨਾਲ ਤਾਂ ਤੀਵੀਂ ਨੂੰ ਰੱਖ ਲਾ।
ਉਹ ਫਿਰ ਸਾਡੇ ਤਾਂ ਪਿਆਰ ਹੀ ਕਰਦੇ, ਸਾਡੇ ਤਾਂ ਗੁੱਸੇ ਵਾਲਾ ਹੀ ਪਿਆਰ ਹੁੰਦਾ ਭਾਈ। ਹੈ ਸਾਡੇ ਨਾਲ ਉਹ ਤਾਂ ਹੈ ਨਹੀਂਗਾ ਵੀ ਮੇਰੀ ਨੋਨੀ ਹੈ ਮੇਰੀ ਫੋਨੀ ਹੈ।
ਗੁੱਸੇ ਵਾਲਾ ਹੁਣ।
ਸਾਡੇ ਤਾਂ ਪਹਿਲਾਂ ਵੱਡ ਵਡੇਰੇ ਵੀ ਪਿਆਰ ਕਰਦੇ ਸੀ, ਤਿੰਨ ਥਾਪੜੇ ਤੜਕੇ ਮਾਰਦੇ, ਤਿੰਨ ਥਾਪੜੇ ਦੁਪਹਿਰੇ, ਤਿੰਨ ਆਥਣੇ ਮਾਰਦੇ ਸੀ। ਹੈ ਨਾਲੇ ਪਿਆਰ ਬਥੇਰਾ ਕਰਦੇ ਸੀ। ਤੂੰ ਤਾਂ ਸਾਰਾ ਦਿਨ ਕਰੀ ਜਾਂਦੇ ਮੈਨੂੰ ਬੁੱਕਲ 'ਚ ਬਹਿ ਕੇ ਗੋਦੀ ਖੜੀ ਚੱਲ, ਤੈਨੂੰ ਰੇਡ ਨਾ ਲੱਗਦੇ ਲਿਆਦਾ ਮੈਂ।
ਜਦੋਂ ਤਾਂ ਨਵੀਂ ਵਿਆਹ ਕੇ ਆਈ ਸੀ ਉਦੋਂ ਤਾਂ ਬੜਾ ਪਿਆਰ ਕਰਦਾ ਸੀਗਾ।
ਉਹ ਕਰਨਾ ਪੈਂਦਾ, ਕਰਨਾ ਪੈਂਦਾ। ਜੇ ਮੈਨੂੰ ਉਹਦੇ ਪਤਾ ਹੁੰਦਾ ਵੀ ਮੇਰਾ ਜਿਹੜਾ ਸਮਾਨ ਹੈ ਖੋਟਾ ਨਿਕਲੂ ਇਹ।
ਤੂੰ ਖੋਟਾ ਆ, ਸਮਾਨ ਕਿਉਂ ਖੋਟਾ?
ਹੈ
ਲੱਗ ਕੇ ਵੀਰੇ ਦੇ ਮਗਰ,
ਮੈਨੂੰ ਹੁਣ ਤਾਂ ਖੋਟਾ ਕਹਿਤਾ, ਫੇਰ ਨਾ ਖੋਟਾ ਕਹਦੀ ਮੇਰੇ ਸਾਲ ਦੀ ਸੱਤ ਦਿਨ ਬਿਰਜ ਵਾਲਾ ਦੀ ਪਈ ਰਹੇਗੀ ਦਾਖਲ ਉੱਥੇ।
ਵੀਰੇ ਦੇ ਮਗਰ ਲੱਗ ਕੇ।
ਹੁਣ ਦੇਵੇਂਗੀ ਚਾਹ ਦਾ ਕੁਰਪੁਰਾ ਕੇ ਦਿੰਦੀ ਨਹੀਂ
ਮੈਂ ਨਹੀਂ ਦਿੰਦੀ, ਜਿੱਥੋਂ ਮਰਜ਼ੀ ਪੀ ਲਾ।
ਭੈਣ ਮਰਾ ਕਰਕੇ। ਫਿਰ ਜੇ ਤੂੰ ਨਹੀਂ ਚਾਹ ਦਿੰਦੀ ਫਿਰ ਦੁਨੀਆ ਦੇ ਕਿਹੜਾ ਚਾਹ ਮੁੱਕ ਗਈ। ਖੇਤ ਪੀ ਲੂੰ ਵੀਰੇ ਕੋਲੇ ਡੋਡੇ ਵਾਲੀ ਪੀਉਣ ਵਾਲੇ। ਨਾਲੇ ਜਿਹੜੇ ਹਿਸਾਬ ਨਾਲ ਤੂੰ ਥੱਲੇ ਲਾਉਣ ਨੂੰ ਫਿਰਦੀ ਆ ਨਾ ਮੈਨੂੰ, ਇਹਦਾ ਦੁਨੀਆ ਦਾ ਕੈਲੰਡਰ ਨਹੀਂ ਬਣਿਆ ਕੋਈ ਜੱਟ ਨੂੰ ਤੇਰੇ ਥੱਲੇ ਲਾ ਦੂਗਾ। ਬੜੀਆਂ ਠੁੱਕਦੀ ਭਾਈ। ਫੋਨ ਲਿਆਉਂ ਦੂਜਾ ਫੋਟੋ ਵਾਲਾ। ਤੜਕੇ ਆ ਵੇ।